ਤੇ Amritpal Mehron ਜਿਹੜਾ ਆਪਣੇ ਆਪ ਨੂੰ ਇੱਕ ਯੋਧਾ ਸਮਝਦਾ ਏ, ਕਿ ਉਹ Punjab ਦਾ ਜਿਹਨੂੰ ਯੋਧਾ ਕਹਿ ਰਹੇ, ਉਹਦੇ ਥਾਂ ਥਾਂ ਤੇ ਪੋਸਟਰ ਲੱਗੇ ਜਾ ਰਹੇ ਆ। ਕਿਸ ਗੱਲ ਤੋਂ ਲੱਗੇ ਜਾ ਰਹੇ ਆ? ਕਿ ਉਹਨੇ ਇੱਕ ਕੁੜੀ ਦਾ ਕਤਲ ਕਰਤਾ, ਇਸ ਕਰਕੇ ਉਹਦੇ ਪੋਸਟਰ ਲੱਗੇ ਜਾ ਰਹੇ। ਪਰ ਯੋਧਾ ਕਿਸ ਗੱਲ ਦਾ ਏ? ਜਦੋਂ ਬੰਦਾ ਕਿਸੇ ਦਾ ਕਤਲ ਕਰਕੇ ਬਾਹਰਲੇ ਵਿਦੇਸ਼ਾਂ 'ਚ ਭੱਜ ਜਾਂਦਾ, ਯੋਧਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ ਉਹ। ਇੱਕ ਬਾਣੇ ਦੇ ਵਿੱਚ ਬਾਣੇ ਨੂੰ ਬਦਨਾਮ ਕਰਨ ਦੇ ਚੱਕਰ 'ਚ ਇਹਨੂੰ ਇੱਕ ਸਿਰ ਤੇ ਚੜ੍ਹਾ ਲਿਆ Punjab ਦੇ ਲੋਕਾਂ ਨੇ। ਜੇ ਤੁਸੀਂ ਐਡੇ ਕੁ ਖੱਬੀ ਖਾਨ ਸੀਗੇ, Amritpal Mehron ਨੂੰ ਕਹਿ ਰਿਹਾ ਤੇ ਨਾਲ ਦੇ ਸਾਥੀ ਵੀ ਸੀਗੇ ਜਿਹੜੇ ਦੋ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਪਣੇ ਹਾਣ ਦੇ ਨਾਲ ਪੰਗਾ ਕਿਉਂ ਨਹੀਂ ਲਿੱਤਾ ਤੁਸੀਂ? Sunny Leone ਨਾਲ ਕਿਉਂ ਨਹੀਂ ਲਿੱਤਾ? ਮਿੱਕੇ ਨਾਲ ਕਿਉਂ ਨਹੀਂ ਲਿੱਤਾ? ਜਿਹੜੀ ਕੁੜੀ ਇੱਕ ਹੋਰ ਕੈਨੇਡਾ 'ਚ ਗੰਦ ਪਾਉਂਦੀ, ਉਹਦੇ ਨਾਲ ਕਿਉਂ ਨਹੀਂ ਲਿੱਤਾ? ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੇਰਾ ਨਾਮ ਸਿਮਰਨਜੀਤ ਸਿੰਘ, ਮੇਰੇ ਨਾਲ ਕੁਲਦੀਪ ਅਟਵਾਲ ਜੀ ਨੇ ਜੀ। ਇਹ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਜੀ ਅੱਜ, ਇਹ Amritpal Mehron ਜਿਹੜਾ ਆਪਣੇ ਆਪ ਨੂੰ ਇੱਕ ਯੋਧਾ ਸਮਝਦਾ ਏ, ਕਿ ਉਹ Punjab ਦਾ ਜਿਹਨੂੰ ਯੋਧਾ ਕਹਿ ਰਹੇ, ਉਹਦੇ ਥਾਂ ਥਾਂ ਤੇ ਪੋਸਟਰ ਲੱਗੇ ਜਾ ਰਹੇ ਆ। ਕਿਸ ਗੱਲ ਤੋਂ ਲੱਗੇ ਜਾ ਰਹੇ ਆ? ਕਿ ਉਹਨੇ ਇੱਕ ਕੁੜੀ ਦਾ ਕਤਲ ਕਰਤਾ, ਇਸ ਕਰਕੇ ਉਹਦੇ ਪੋਸਟਰ ਲੱਗੇ ਜਾ ਰਹੇ ਆ। ਪਰ ਯੋਧਾ ਕਿਸ ਗੱਲ ਦਾ ਏ? ਜਦੋਂ ਬੰਦਾ ਕਿਸੇ ਦਾ ਕਤਲ ਕਰਕੇ ਬਾਹਰਲੇ ਵਿਦੇਸ਼ਾਂ 'ਚ ਭੱਜ ਜਾਂਦਾ, ਯੋਧਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ ਉਹ। ਮੈਂ ਉਹਨੂੰ ਯੋਧਾ ਨਹੀਂ ਸਮਝਦਾ। ਯੋਧੇ ਤਾਂ ਸਾਡੇ ਉਹ ਸੀਗੇ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹ ਸਾਡੇ ਯੋਧੇ ਸੀਗੇ ਸਾਡੇ Punjab ਦੇ। ਤੇ ਇਹਨੂੰ ਤਾਂ ਇੱਕ ਹਵਾਬਾਜ਼ੀ ਦੇ ਇੱਕ ਬਾਣੇ ਦੇ ਵਿੱਚ ਬਾਣੇ ਨੂੰ ਬਦਨਾਮ ਕਰਨ ਦੇ ਚੱਕਰ 'ਚ ਇਹਨੂੰ ਇੱਕ ਸਿਰ ਤੇ ਚੜ੍ਹਾ ਲਿਆ Punjab ਦੇ ਲੋਕਾਂ ਨੇ, ਇਹੀ ਕਹਿ ਸਕਦੇ ਸਿਰ ਤੇ ਚੜ੍ਹਾ ਲਿਆ। ਪਰ ਇਹਨੇ ਜਿਹੜਾ ਕੁੜੀ ਨਾਲ ਗਲਤ ਕੀਤਾ, ਉਹਨੂੰ ਟੌਰਚਰ ਕਰਿਆ, ਉਹਦਾ ਮੋਬਾਈਲ ਦਾ ਸਾਰੇ ਪਾਸਵਰਡ ਚੇਂਜ ਕਰ, ਉਹਦੇ ਜੋ ਵੀ ਉਹਦੇ ਮੋਬਾਈਲ 'ਚ ਸੀਗਾ ਉਹ ਆਪਣੇ 'ਚ ਮੋਬਾਈਲਾਂ 'ਚ ਸੈਂਡ ਕਰ ਲਿਆ ਇਹਨਾਂ ਨੇ। ਜੇ ਤੁਸੀਂ ਐਡੇ ਕੁ ਖੱਬੀ ਖਾਨ ਸੀਗੇ, Amritpal Mehron ਨੂੰ ਕਹਿ ਰਿਹਾ ਤੇ ਨਾਲ ਦੇ ਸਾਥੀ ਵੀ ਸੀਗੇ ਜਿਹੜੇ ਦੋ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਪਣੇ ਹਾਣ ਦੇ ਨਾਲ ਪੰਗਾ ਕਿਉਂ ਨਹੀਂ ਲਿੱਤਾ ਤੁਸੀਂ? ਆਪਣੇ ਬਰਾਬਰ ਦੇ ਨਾਲ ਕਿਉਂ ਨਹੀਂ ਪੰਗਾ ਲਿੱਤਾ? ਜੇ ਤੁਸੀਂ ਐਡੇ ਯੋਧੇ ਸੀਗੇ ਤੇ ਆਪਣੇ ਹਾਣ ਦੇ ਨਾਲ ਤਾਂ ਪੰਗਾ ਲੈ ਕੇ ਦੇਖਦੇ ਕਿਤੇ। Sunny Leone ਨਾਲ ਕਿਉਂ ਨਹੀਂ ਲਿੱਤਾ? ਮਿੱਕੇ ਨਾਲ ਕਿਉਂ ਨਹੀਂ ਲਿੱਤਾ? ਜਿਹੜੀ ਕੁੜੀ ਇੱਕ ਹੋਰ ਕੈਨੇਡਾ 'ਚ ਗੰਦ ਪਾਉਂਦੀ, ਉਹਦੇ ਨਾਲ ਕਿਉਂ ਨਹੀਂ ਲਿੱਤਾ? ਯਾਨੀ ਜਿਹੜੇ ਪਰਦੇਸੀ ਬੰਦਾ ਤੁਸੀਂ ਉਹਨੂੰ ਟਾਰਗੇਟ ਕਰਦੇ ਹੋ। ਸਾਡੇ ਨਾਲ ਪੰਗਾ ਲੈ ਕੇ ਦੇਖ, ਅਸੀਂ ਤੇਰੇ ਇਕੱਲੇ ਨਾਲ ਇਕੱਲਾ ਮੀਡੀਆ ਦੇ ਸਾਹਮਣੇ ਕਹਿੰਦੇ, ਇਕੱਲੇ ਨਾਲ ਇਕੱਲਾ ਕਿਤੇ ਵੀ ਆ ਜਾਏ, ਕੋਈ ਡਰਦਾ ਨਹੀਂ, ਜਦ ਮਰਜ਼ੀ ਆ ਜਾਏ। ਮੈਂ ਆਪਣਾ ਮੀਡੀਆ ਦੇ ਸਾਹਮਣੇ ਮੋਬਾਈਲ ਨੰਬਰ ਹੀ ਬੋਲੂੰਗਾ, 6284137982। ਜਦੋਂ ਮਰਜ਼ੀ ਮੈਨੂੰ ਕਾਲ ਕਰੇ, ਮੈਂ ਡਰਨ ਦਾ ਨਹੀਂ, ਇਕੱਲੇ ਨਾਲ ਇਕੱਲਾ ਮੀਡੀਆ ਸਾਹਮਣੇ ਜਿੱਥੇ ਮਰਜ਼ੀ ਆ ਜਾਏ। ਪਰ ਇਹ ਗਰੀਬ ਬੰਦੇ ਨੂੰ ਦਬਾਉਂਦੇ ਨੇ, ਇਹਨਾਂ ਨੇ ਬਾਣੇ ਦਾ ਨਾਂ ਬਦਨਾਮ ਕਰਕੇ ਰੱਖਿਆ। ਦੇਖੋ, ਨਿਹੰਗ ਸਿੰਘਾਂ ਨੇ ਇੱਕ ਸਾਡੇ ਗੁਰੂ ਮਹਾਰਾਜ ਸੀਗੇ, ਉਹਨੇ ਕਦੇ ਬਾਣੇ ਨੂੰ ਦਾਗ ਨਹੀਂ ਲਾਇਆ। ਹੋਰ ਇੱਕ ਨਿਹੰਗ ਸਿੰਘ ਨੇ, ਇਹਨਾਂ ਨਾਲ ਰਾਜਾ ਰਾਮ ਸਿੰਘ ਨੇ ਧਰਨੇ ਤੇ ਬੈਠੇ ਨੇ, ਕਦੇ ਉਹਨਾਂ ਦਾ ਕਦੇ ਨਾਂ ਤੇ ਕਿਤੇ ਕਲੰਕ ਹੈਗਾ ਕੋਈ? ਕਦੇ ਵੀ ਨਹੀਂ। ਇੱਦਾਂ ਦੇ ਜੈਨੂਅਨ ਪਰਸਨ ਬਹੁਤ ਨਿਹੰਗ ਸਿੰਘ ਬਹੁਤ, ਉਹਨਾਂ ਦੀ ਮੈਂ ਬਹੁਤ ਇੱਜ਼ਤ ਕਰਦਾ ਕਿ ਬਹੁਤ ਵਧੀਆ ਇਨਸਾਨ ਨੇ, ਹਰੀਆਂ ਵੇਲਾਂ ਵਾਲੇ ਉਹਨਾਂ ਦਾ ਨਾਂ ਹੈ ਤੇ ਇਹਨਾਂ ਦਾ ਵੀ ਨਾਂ ਹੈ। ਇਹ ਕੱਲ੍ਹ ਦੀ ਭੂਤਨੀ ਸਿਵਿਆਂ ਚੱਦ, ਉਹੀ ਕਹਿ ਸਕਦੇ ਇਹਨੂੰ। ਇੱਕ ਕੁੜੀ ਨੂੰ ਮਾਰ ਦੇਣਾ ਕਿੱਡੀ ਕੁ ਸ਼ਾਬਾਸ਼ੀ ਹੈ। ਤੇ ਦੋ ਬੰਦੇ ਹੁਣ ਰਿਮਾਂਡ ਤੇ ਲੈ ਕੇ ਸ਼ਾਇਦ ਜੇਲ੍ਹ ਭੇਜ ਦਿੱਤਾ ਗਿਆ ਤੇ ਹੁਣ ਇਹ ਇੰਡੀਆ ਤੋਂ ਬਾਹਰ ਦੱਸਿਆ ਜਾ ਰਿਹਾ। ਜੇ ਤੂੰ ਯੋਧਾ ਹੁੰਦਾ ਤਾਂ ਇੰਡੀਆ ਛੱਡ ਕੇ ਕਿਉਂ ਭੱਜਿਆ? ਤੇਰੇ 'ਚ ਦਮ ਤਾਂ ਤੂੰ ਇੰਡੀਆ ਰਹਿੰਦਾ, ਇੰਡੀਆ ਕਿਉਂ ਨਹੀਂ ਰਿਹਾ ਤੂੰ? ਕਹਿੰਦੇ ਤਾਂ ਤੈਨੂੰ ਯੋਧਾ ਸਾਰੇ ਹੀ, ਪਤਾ ਨਹੀਂ ਲੋਕ ਹੁਣ ਵੀ ਕਮੈਂਟ ਕਰਨਗੇ, ਗਾਲਾਂ ਕੱਢਣਗੇ, ਪਰ ਵੀਰੇ ਮੈਂ ਡਰਦਾ ਨਹੀਂ, ਗਾਲਾਂ ਕੱਢੋ ਲੋਕਾਂ ਦਾ ਕੰਮ ਹੈ, ਪਰ ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਸੁਣੋ, ਸੁਣ ਕੇ ਤੁਸੀਂ ਚੰਗੀ ਤਰ੍ਹਾਂ ਛਾਣਬੀਣ ਕਰਕੇ ਫਿਰ ਤੁਸੀਂ ਗਾਲਾਂ ਕੱਢੋ ਵੀ ਵੀਡੀਓ 'ਚ ਬੋਲਿਆ ਕੀ ਹੋਇਆ। ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਕਹਿੰਦੇ ਕੁੜੀ ਗੰਦ ਪਾਉਂਦੀ ਸੀਗੀ, ਹੋਰ ਕੁੜੀਆਂ ਗੰਦ ਨਹੀਂ ਸੀ ਪਾਉਂਦੀਆਂ? Sunny Leone ਉਹਦੀ ਵੈਬਸਾਈਟਾਂ ਬੰਦ ਕਰਾਤੀਆਂ ਨੇ। ਯਾਰ ਹੋਰ ਤਰੀਕੇ ਵੀ ਹੈ, ਇੰਟੈਲੀਜੈਂਸ ਬੈਠੀ, CID ਬੈਠੀ ਹੈ, ਸਾਈਬਰ ਸੈੱਲ ਬੈਠੀ ਹੈ, ਕਦੇ ਕੰਪਲੇਂਟ ਦਿੱਤੀ 2 ਸਾਲਾਂ 'ਚ, 3 ਸਾਲਾਂ 'ਚ ਉਹਨੇ? ਦਿਖਾ ਦੇ ਕਦੇ ਕੰਪਲੇਂਟ ਦਿੱਤੀ ਹੋਵੇ ਕਦੇ ਕੰਪਲੇਂਟ। ਇਹਦਾ ਤਰੀਕਾ ਬਹੁਤ ਗਲਤ ਹੈ। ਬੰਦੇ ਨੂੰ ਜਾਨ ਤੋਂ ਮਾਰ ਦੋਗੇ, ਮਤਲਬ ਇਹ ਤਾਂ ਸਾਰਿਆਂ ਨੂੰ ਮਾਰ ਦੋਗੇ। ਮੈਂ ਕੋਈ ਗਲਤ ਵੀਡੀਓ ਤਾਂ ਮੈਨੂੰ ਮਾਰ ਦੋਗੇ, ਇਹ ਭਾਈ ਸਾਹਿਬ ਗਲਤ ਵੀਡੀਓ ਪਾ ਇਹਨੂੰ ਮਾਰ ਦੋਗੇ। ਲੋਕਾਂ ਤੋਂ ਮਾਫੀ ਮੰਗਾਉਂਦਾ ਯਾਰ, ਤੂੰ ਕਿੱਡਾ ਖੱਬੀ ਖਾਨ ਹੈ। ਇਹ ਤੋਂ ਮਾਫੀ ਮੰਗਣ ਦੀ ਲੋੜ ਨਹੀਂ, ਦਰਬਾਰ ਸਾਹਿਬ ਜਾ ਕੇ ਜਿਹਨੇ ਮਾਫੀ ਮੰਗਣੀ ਉੱਥੇ ਜਾ ਕੇ ਮੰਗੋ, ਗੁਰੂ ਗ੍ਰੰਥ ਸਾਹਿਬ ਦੇ ਮਾਫੀ ਮੰਗ ਲਓ, ਮੰਦਿਰ ਤੋਂ ਮੰਗ ਲਓ। ਇਹਦੇ ਫੁੱਦੂ ਬੰਦੇ ਦੇ ਪਿੱਛੇ ਮੈਂ ਕਹਿੰਦਾ, ਮੈਂ ਤਾਂ ਇਹੀ ਕਹੂੰਗਾ ਮਾਫੀ ਨਹੀਂ ਮੰਗਣ ਦੀ ਲੋੜ ਨਹੀਂ। ਤੇ ਇਹ ਜਿਹੜਾ ਟਾਰਗੇਟ ਕਰਨ ਹਰ ਕਿਸੇ ਬੰਦੇ ਨੂੰ, ਇੱਕ ਮੇਰੀ ਵੀਡੀਓ ਚੱਲੀ ਸੀ ਚੈਨਲ ਤੇ, ਕਰਨ ਹੁੱਡਾ ਦੇ ਇੱਕ ਚੈਨਲ ਆ ਮੁੰਡੇ ਦਾ, YouTube channel, ਉਹਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਕਹਿੰਦਾ ਜੇ ਤੂੰ ਅੱਜ ਤੋਂ ਬਾਅਦ ਅੰਮ੍ਰਿਤਪਾਲ ਦੇ ਮਹਿਰੋਂ ਦੀ ਕੋਈ ਵੀਡੀਓ ਪਾਈ, ਕਹਿੰਦਾ ਤੈਨੂੰ ਜਾਣਦਾ ਨਹੀਂ। ਬੰਬੀਹਾ ਗਰੁੱਪ ਤੋਂ ਮੇਲ ID ਆਈ ਸੀ ਉਹਨੂੰ, ਪਤਾ ਨਹੀਂ ਉਹਨੇ ਕੰਪਲੇਂਟ ਕੀਤੀ ਪਤਾ ਨਹੀਂ ਨਹੀਂ ਕੀਤੀ। ਤੇ ਇਹ ਲੋਕ ਸਿਰਫ ਡਰਦੇ ਨੂੰ ਡਰਾਉਂਦੇ ਨੇ, ਬਾਣੇ ਨੂੰ ਬਦਨਾਮ ਕਰਦੇ ਨੇ। ਸਾਡੇ ਮਹਾਰਾਜਾ ਰਣਜੀਤ ਸਿੰਘ ਕਦੇ ਤੀਵੀਆਂ ਤੇ ਜਾਂ ਔਰਤਾਂ ਨੇ ਹੱਥ ਨਹੀਂ ਚੱਕਿਆ, ਪਰ ਇਹ ਬੰਦੇ ਹੱਥ ਚੱਕਣ ਲੱਗ ਗਏ ਨੇ। ਇਹਨਾਂ ਬਾਣੇ ਦਾ ਨਾਂ ਪੂਰਾ ਬਦਨਾਮ ਕੀਤਾ। ਮੈਂ ਇਹਨਾਂ ਨੂੰ ਯੋਧਾ ਹੀ ਨਹੀਂ ਸਮਝਦਾ, ਵਾਰ-ਵਾਰ ਇਹੀ ਗੱਲ ਕਹੂੰਗਾ, ਮੈਂ ਇਹਨਾਂ ਨੂੰ ਯੋਧਾ ਹੀ ਨਹੀਂ ਸਮਝਦਾ, ਨਾ ਹੀ ਇਹ ਹੈ। ਜੇ ਯੋਧਾ ਹੁੰਦਾ ਨਾ ਤਾਂ ਅੱਜ ਜਾਂ ਸਰੈਂਡਰ ਕੀਤਾ ਹੁੰਦਾ ਇਹਨੇ, ਅੱਜ ਕੀਤਾ ਨਹੀਂ ਹੈਗਾ, ਬਾਹਰ ਭੱਜ ਗਿਆ ਉਲਟਾ ਡਰਦੀ ਮਾਰੀ ਕਿ ਪੁਲਿਸ ਮੇਰੇ ਮਗਰ ਹੈ ਤੇ ਡਰ ਕੇ ਭੱਜਿਆ ਬਾਹਰ ਕਿ ਮੇਰਾ। ਫਿਰ ਇਹਦਾ ਸਭ ਤੋਂ ਵੱਡਾ ਗੱਲ ਪਤਾ ਕੀ ਰੋਲ ਹੈ, ਇਹ ਰੋਂਦਾ ਸਭ ਤੋਂ ਪਹਿਲਾਂ ਬਹੁਤ ਹੈ। ਕੋਈ ਗੱਲਬਾਤ ਹੋ ਜੇ ਰੋਣਾ ਸ਼ੁਰੂ ਕਰ ਦਿੰਦਾ, ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਉਹ ਹੋਇਆ। ਯਾਰ ਦਮ ਤਾਂ ਰੱਖ ਗੱਲ ਕਰਨ ਦਾ।
ਅੱਛਾ ਮਾਨ ਸਾਹਿਬ, ਤੁਸੀਂ ਲੰਗਰ ਨੂੰ ਜਸਟੀਫਾਈ ਕਰਦੇ ਹੋ ਕਿ ਠੀਕ ਹੈ ਇਹ?
ਬਾਈ ਜੀ ਦੇਖੋ ਬਿਲਕੁਲ ਗਲਤ ਹੈ, ਸਾਡੇ ਵੀ ਬੱਚੇ ਹੈ, ਛੋਟੇ ਬੱਚੇ ਦੇਖਦੇ ਨੇ, ਪਰ ਬਾਈ ਜਿਹੜਾ ਤਰੀਕਾ ਉਹ ਦੇਖੋ ਤੁਸੀਂ ਕਿੱਦਾਂ ਤਰੀਕਾ ਕਿਸੇ ਨੂੰ ਜਾਨ ਤੋਂ ਮਾਰਦੀ ਹੈ। ਤਰੀਕਾ ਦੇਖੋ ਕਿੱਦਾਂ ਦਾ ਵੀ ਬੰਦੇ ਨੂੰ ਜਾਨ ਤੋਂ ਮਾਰ ਦੋ। ਪਹਿਲਾਂ ਤੁਸੀਂ 2 ਸਾਲ ਤੋਂ ਪਹਿਲਾਂ ਉਹਦੇ ਨਾਲ ਤੁਸੀਂ ਐਡਾਂ ਲੈਂਦੇ ਹੋ ਤਾਂ ਤੁਹਾਨੂੰ ਸ਼ਰਮ ਨਹੀਂ ਆਈ? ਉਹ ਤਾਂ ਇੱਕ ਵਿੱਚ ਵਾਲੀ ਗੱਲ ਦੱਸਦੇ ਨਹੀਂ, ਜਦੋਂ ਕੁੜੀ ਮਾਰਤੀ ਸਭ ਕੁਝ ਕਰਤਾ, ਗਲ ਦੱਬਿਆ ਉਹਦਾ, ਯਾਰ ਤੁਸੀਂ ਤਿੰਨ ਬੰਦਿਆਂ ਨੂੰ ਤੁਹਾਨੂੰ ਸ਼ਰਮ ਨਹੀਂ ਆਈ? ਕਿਸੇ ਹਾਨ ਦੇ ਨਾਲ ਤਾਂ ਪੰਗਾ ਲੈ ਕੇ ਦੇਖੋ।
ਉਹਨੇ ਜਸਟੀਫਾਈ ਹੈ ਕਿ ਉਹਦੇ ਬਾਰੇ?
ਦੇਖੋ ਪੁਲਿਸ ਕਹਿ ਰਹੀ ਉੱਥੇ ਦੀ, ਤੁਹਾਨੂੰ ਪਤਾ ਤਾਂ ਸਾਰੇ ਜਦੋਂ ਉੱਥੋਂ ਦੀ ਬਠਿੰਡਾ ਦੀ
ਉਸਨੇ ਇਹ ਵੀ ਕਿਹਾ ਕਿ ਉਹਨੇ ਕਦੇ ਸਿੱਖਾਂ ਗੁਰੂਆਂ ਨੂੰ ਬੰਦ ਕਰਾਤਾ, ਉੱਥੇ ਗੁਰਦੁਆਰਾ ਨੂੰ
ਲੈ ਕੇ ਚਲੇ ਗਏ, ਕਿਸੇ ਨੇ ਕੋਈ ਰੇਹੜੀਆਂ ਫਾਲਤੂ ਲੱਗੇ, ਉਹ ਖੇਤਰ ਵਾਲਾ ਲੈ ਕੇ ਚਲੇ ਗਏ। ਕਿਤੇ ਨਾ ਕਿਤੇ ਲੱਗਦਾ ਵੀ ਸਿੱਖੀ ਨੂੰ ਲੋਕ ਜਿਹੜਾ ਵਿਸ਼ਵਾਸ ਕਰਦੇ ਸੀ, ਸਾਡਾ ਮਾਣ ਹੈ ਇਸ ਟਾਈਮ, ਤੇ ਲੋਕ ਪ੍ਰਭਾਵਿਤ ਹੋਣਗੇ ਵੀ ਇਹਨਾਂ ਤੋਂ ਦੂਰ ਜਾਣਗੇ।
ਦੇਖੋ ਜੀ, ਇਹ ਸਿੱਖੀ ਦਾ ਨਾਂ ਦੋ ਚਾਰ ਬੰਦੇ ਹੁੰਦੇ ਨੇ ਜਿਹੜੇ ਸਿੱਖੀ ਦੇ ਨਾਂ ਨੂੰ ਬਦਨਾਮ ਕਰਦੇ ਨੇ ਕਿ ਇਹਨਾਂ ਦਾ ਨਾਂ ਉੱਪਰ ਨਾ ਹੋ ਜੇ। ਸ਼ਰਾਰਤੀ ਅਨਸਰ ਨੇ ਦੋ ਚਾਰ, ਪੂਰਿਆਂ ਨੂੰ ਨਹੀਂ ਕਹਿ ਸਕਦੇ ਜਿਹੜੇ ਕਿਰਪਾਨਾਂ ਲੈ ਕੇ ਵੱਢ ਤਾ, ਆਹ ਕਰਤਾ। ਫਤਿਹਗੜ੍ਹ ਸਾਹਿਬ ਪਰਸੋਂ ਦੀ ਗੱਲ ਕਰੀ, ਹੱਥ ਵੱਢਦਾ ਸੀ, ਸੁਣਿਆ ਹੋਣਾ ਤੁਸੀਂ ਮੀਡੀਆ 'ਤੇ, ਉਹ ਵੀ ਤਰੀਕਾ ਗਲਤ ਹੈ। ਕਿਆ ਮਤਲਬ ਹੱਥ ਵੱਢ ਦੋ ਬੰਦੇ ਨੂੰ ਜਾਨ ਤੋਂ ਮੈਂ ਤਰੀਕਾ ਗਲਤ ਹੈ ਜੀ। ਇਹ ਬਾਣੇ ਨੂੰ, ਗੁਰੂ ਸਾਹਿਬਾਨ ਦੇ ਬਾਣੇ ਪਾਏ ਜਿਹੜੇ, ਉਹਨਾਂ ਨੂੰ ਬਦਨਾਮ ਕਰਦੇ ਨੇ। ਠੀਕ ਹੈ ਜੀ, ਇਹ ਦੋ ਦੋ ਲਾਈਨਾਂ ਆਏ ਬੋਲਣ ਜੀ ਭਾਈ ਸਾਹਿਬ।
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਆ। ਸਭ ਤੋਂ ਪਹਿਲਾਂ ਅੱਜ ਜਿਸ ਮੁੱਦੇ ਤੇ ਮੀਡੀਆ ਇਕੱਠਾ ਆ, ਮੇਨ ਗੱਲ ਆ ਵੀ ਸਾਡਾ ਜਿਹੜਾ Punjab ਆ, ਗੁਰੂਆਂ ਪੀਰਾਂ ਦੀ ਧਰਤੀ ਸੀਗੀ ਔਰ ਜੋ Amritpal Mehron ਨੇ ਜੋ ਇਹ ਕੰਮ ਕੀਤਾ, ਬਹੁਤ ਗਲਤ ਕੀਤਾ। ਸਿੱਖੀ ਬਾਣੇ ਨੂੰ ਬਦਨਾਮ ਕਰਨ ਲਈ ਇਹ ਕੰਮ ਹੋਇਆ। ਸਾਡੇ Punjab ਨੂੰ ਜਿਹੜੀਆਂ ਦੇਸ਼ ਵਿਰੋਧੀ ਗਤੀਵਿਧੀਆਂ ਜਿਹੜੇ ਇਹ ਕਰ ਰਹੇ ਨੇ, ਸਾਡੇ Punjab ਨੂੰ ਬਦਨਾਮ ਕਰਨ ਦਾ ਕੰਮ ਕਰ ਰਹੇ ਨੇ, ਉਹ ਉਹਨਾਂ ਦਾ ਸਾਥ ਦੇ ਰਹੇ ਆ। ਇਹ ਜੋ ਕੰਮ ਹੋਇਆ, ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ। ਸਾਡੇ Punjab ਨੂੰ ਬਦਨਾਮ ਕਰ ਰਹੇ ਆ ਔਰ ਹਮੇਸ਼ਾ ਟਾਰਗੇਟ ਗਰੀਬ ਬੰਦਾ ਹੀ ਕੀਤਾ ਜਾਂਦਾ। ਅਗਰ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਬੰਦਾ ਅਗਰ ਗਲਤ ਕੰਮ ਕਰਦਾ ਤਾਂ ਦੇਸ਼ ਸੰਵਿਧਾਨ ਨਾਲ ਚੱਲਦਾ। ਦੇਸ਼ ਸੰਵਿਧਾਨ ਦੇ ਮੁਤਾਬਕ, BNS ਦੇ ਮੁਤਾਬਕ ਜਿਹਨੇ ਜੋ ਕੰਮ ਕੀਤਾ ਉਹ ਸਾਈਬਰ ਕ੍ਰਾਈਮ ਔਰ ਉਹਨੂੰ ਉਹ ਸਜ਼ਾ ਦੇ ਸਕਦਾ, ਉਹ ਕੰਪਲੀਟਡ ਬਣ ਸਕਦਾ ਸੀ, ਨਾ ਕਿ ਉਹ ਇਸ ਨੂੰ ਜਾਨ ਤੋਂ ਮਾਰਦਾ। ਇਹ ਉਹਨੇ ਗਲਤ ਕੀਤਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਮੈਂ Punjab ਪੁਲਿਸ ਤੋਂ, DGP Punjab ਤੋਂ ਇਸ ਗੱਲ ਦੀ ਮੰਗ ਕਰਦਾ ਵੀ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਜੋ ਕਿ ਅੱਗੇ ਤੋਂ ਨੈਕਸਟ Punjab ਦਾ ਮਾਹੌਲ ਸਹੀ ਰੱਖਿਆ ਜਾਵੇ ਔਰ ਸਾਡੇ ਜਿਹੜੇ ਇਹ ਸਾਰੇ ਧਰਮਾਂ ਦੇ ਖਿਲਾਫ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ, ਉਹਦਾ ਤੇ ਨਕੇਲ ਪਾਈ ਜਾ ਸਕੇ। ਇੰਨਾ ਹੀ ਮੈਂ ਆਪ ਜੀ ਨੂੰ, ਮੀਡੀਆ ਨੂੰ ਇਹਦੇ ਬਾਰੇ ਕਹਿਣਾ ਚਾਹਾਂਗਾ।
ਸਿਆਸਤ ਕੌਣ ਕਰ ਰਿਹਾ ਜੀ?
ਇਹਦੇ ਪਿੱਛੇ ਦੇਖੋ ਇੰਟੈਲੀਜੈਂਸੀ ਇਹਦੇ ਪਿੱਛੇ ਪੂਰਾ ਇਹਦੇ ਦੱਸ ਸਕਦੀ ਹੈ। ਦੇਸ਼ ਵਿਰੋਧੀ ਗਤੀਵਿਧੀ ਆ। Punjab ਹੀ ਕਿਉਂ ਟਾਰਗੇਟ ਹੁੰਦਾ? Punjab ਦੇ ਵਿੱਚ ਹੀ ਕਿਉਂ ਇਹ ਚੀਜ਼ਾਂ ਆ ਰਹੀਆਂ? ਇਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਨਾ ਚੀਜ਼ ਜੁੜੀ ਹੋਈ ਆ। ਇਹਦੇ ਪਿੱਛੇ ਸਾਨੂੰ CID, ਸਾਡੀ ਇੰਟੈਲੀਜੈਂਸ, ਉਹ ਇਹਦੇ ਤੇ ਧਿਆਨ ਦੇਣ ਵੀ ਇਹਦੇ ਪਿੱਛੇ ਕੌਣ ਆ। ਮੈਂ ਚਾਹੂੰਗਾ ਵੀ ਇਹਦੇ ਤੇ ਕੁੱਲ ਮਿਲਾ ਕੇ ਇਹਦੇ ਤੇ ਪੂਰਾ ਇਨਸਾਫ ਉਸ ਪਰਿਵਾਰ ਨੂੰ ਦਵਾਇਆ ਜਾਵੇ।
ਜਿਹੜੀ ਸਿਆਸਤ ਕਰ ਰਹੀ, ਸਿਆਸਤ ਕੌਣ ਕਰ ਰਿਹਾ?
ਨਹੀਂ, CID ਸਿਆਸਤ ਨਹੀਂ ਕਰ ਰਹੀ।
ਸਿਆਸਤ ਕੌਣ ਕਰ ਰਿਹਾ ਫਿਰ?
Amritpal Mehron ਜੋ ਆਪਦੇ ਆਪ ਨੂੰ ਪਹਿਲਾਂ ਦੇਸ਼ ਦਾ ਇਹਦਾ ਰਾਖਾ Punjab ਦਾ ਕਹਿ ਰਿਹਾ ਸੀ, ਉਹਨੇ ਇੱਕ ਕੁੜੀ ਨਾਲ ਗਲਤ ਕੰਮ ਕਰਕੇ ਔਰ ਉਹਦਾ ਕਤਲ ਕਰਕੇ ਫਿਰ ਇੱਥੋਂ ਭੱਜਣ ਦਾ, ਉਹ ਭੱਜਦਾ, ਉਹ ਨਾ ਭੱਜਦਾ।
ਪਰ ਪੋਸਟਮਾਰਟਮ ਰਿਪੋਰਟ ਤਾਂ ਆਇਆ ਨਹੀਂ ਕੁਝ ਹੋਇਆ ਉਹਨਾਂ ਨਾਲ।
ਸਰ, ਇਹ ਸਾਰਾ ਮੀਡੀਆ ਤੇ ਸਾਰਾ ਕੁਝ ਆ ਰਿਹਾ, ਮੀਡੀਆ ਹੀ ਦਿਖਾ ਰਿਹਾ।
ਨਹੀਂ, SSP ਕਹਿ ਰਹੇ ਆ ਕਿ ਪੋਸਟਮਾਰਟਮ ਦੀ ਪੁਸ਼ਟੀ ਨਹੀਂ ਹੋਈ ਬਲਾਤਕਾਰ ਦੀ, ਐਸਐਸਪੀ ਕਹਿ ਰਹੇ ਉੱਥੇ।
ਤੁਸੀਂ ਉੱਥੋਂ SSP ਮੈਡਮ ਬਠਿੰਡਾ, SSP madam Bathinda ਨੂੰ ਇਹਦੇ ਬਾਰੇ ਮੈਡਮ ਉਹਦੇ ਤੇ ਆ ਰਹੇ ਆ। ਹੁਣ ਅਸੀਂ ਉਸ ਪਰਿਵਾਰ ਨਾਲ ਮਿਲਣ ਜਾ ਰਹੇ ਹਾਂ, ਅਸੀਂ ਉਸ ਪਰਿਵਾਰ ਨੂੰ ਬੁਲਾ ਵੀ ਰਹੇ ਹਾਂ। ਅਸੀਂ ਨੈਕਸਟ ਜਿਹੜਾ ਟਾਰਗੇਟ ਹੈਗਾ, ਉਸ ਪਰਿਵਾਰ ਕੋਲੇ ਜਾ ਰਹੇ ਹਾਂ।
ਮਤਲਬ Punjab ਦੀ ਇੰਟੈਲੀਜੈਂਸ ਤੇ ਜਿਹੜੀ ਸੀਆਈਡੀ ਹੈ, ਉਹ ਫੇਲ ਹੈ ਇਸ ਸਮੇਂ?
ਨਹੀਂ, ਇਹਦੇ ਤੇ ਫੇਲ ਦਾ ਮੈਂ ਇਸ ਗੱਲ ਤੇ ਇਹ ਨਹੀਂ ਕਹਿ ਰਿਹਾ ਫੇਲ ਆ।
ਨਹੀਂ ਨਹੀਂ ਨਹੀਂ,
ਇਹਦੇ ਪਿੱਛੇ ਉਹਨਾਂ ਨੂੰ ਜੇ ਇੰਟੈਲੀਜੈਂਸ ਔਰ ਸਾਡੀ Punjab ਪੁਲਿਸ ਉਹਦੇ ਤੇ ਕੰਮ ਕਰ ਰਹੀ ਆ ਤਾਂ ਉਹਨਾਂ ਦੇ ਜਿਹੜੇ ਹੈਗੇ ਆ ਕੁਝ ਸਾਥੀ ਪਕੜੇ ਵੀ ਆ ਨਾ।
ਪਕੜੇ ਆ, ਹੁਣ ਉਹਦੇ ਤੇ ਅਗਲੀ ਜਿਹੜੀ ਉਹ ਉਹਨਾਂ ਦਾ ਇਨਵੈਸਟੀਗੇਸ਼ਨ ਪਾਰਟ ਆ, ਉਹਨਾਂ ਨੂੰ ਵੀ ਸਮਾਂ ਮਿਲਣਾ ਚਾਹੀਦਾ। ਨਾਲ ਦੀ ਨਾਲ ਕੋਈ ਵੀ ਚੀਜ਼ ਦਾ ਹੱਲ ਨਹੀਂ ਹੁੰਦਾ। ਇੰਟੈਲੀਜੈਂਸ ਉਹਦੇ ਤੇ ਕੰਮ ਕਰ ਰਹੀ ਆ, ਆਪਦਾ ਵਰਕ ਕਰ ਰਹੀ ਆ।
ਪਰ ਅਕਾਲ ਤਖਤ ਦੇ ਜਿਹੜੇ ਹੈੱਡ ਗ੍ਰੰਥੀ ਹੈ, ਉਹ ਐਮਆਰਓ ਦੇ ਹੱਕ 'ਚ ਆ ਗਏ ਹੈ।
ਦੇਖੋ ਜੀ, ਇਹਦੇ ਵਿੱਚ ਕੀ ਆ, ਦੋ ਪਾਰਟ ਆ। ਜਿਸ ਬੰਦੇ ਨੇ ਇਹ ਚੀਜ਼ ਕੀਤੀ ਆ, ਉਹਨੇ ਸਿੱਖੀ ਬਾਣੇ ਨੂੰ ਅਪਣਾ ਕੇ ਚੀਜ਼ ਦਾ ਕਾਰਾ ਕੀਤਾ ਗਿਆ। ਕੀ ਇਹਦੇ ਵਿੱਚ ਪੱਗ ਬੰਨ੍ਹ ਲੈਣਾ ਜਾਂ ਆਪਾਂ ਨਾਮ ਲੈ ਕੇ ਪਗੜੀ ਬੰਨ੍ਹਣ ਤੋਂ ਬਾਅਦ ਜਦੋਂ ਕੋਈ ਚੀਜ਼ ਦਾ ਆਪਾਂ ਗਲਤ ਕੰਮ ਕਰ ਦਿੰਦੇ ਆ, ਤਾਂ ਜਿਹੜੀਆਂ ਸੈਂਸਟਿਵ ਭਾਵਨਾਵਾਂ ਉਹ ਸਿੱਖੀ ਨਾਲ ਜੋੜ ਲੈਂਦੀਆਂ। ਜ਼ਿਆਦਾਤਰ ਸਾਡੇ Punjab ਦੇ ਇਸ ਗੱਲ ਤੇ ਆ ਗਏ ਵੀ ਉਹ ਸਿੱਖ ਪਰਿਵਾਰ 'ਚ ਉਹਨੇ ਚੰਗਾ ਕੰਮ ਕੀਤਾ।
ਨਹੀਂ, ਅਕਾਲ ਤਖਤ ਦੇ ਹੈੱਡ ਗ੍ਰੰਥੀ ਨੂੰ ਕੀ ਸਮਝ ਨਹੀਂ ਭਾਵਨਾਵਾਂ ਹੈਗੀਆਂ ਕਿ ਗਲਤ ਕੰਮ ਹੈਗਾ, ਇਸ ਚੀਜ਼ ਦੀ ਸਮਝ ਨਹੀਂ ਹੈਗੀ ਕਿ ਇਹ ਗੁਨਾਹ ਹੈ?
ਨਹੀਂ, ਉਹਦੇ 'ਚ ਇਹ ਨਹੀਂ ਕਿ ਇਹ ਉਹਨਾਂ ਦਾ ਆਪਣਾ ਵਿਚਾਰ ਆ, ਇਹ ਉਹਨਾਂ ਦਾ ਵਿਚਾਰ ਆ।
ਨਹੀਂ, ਉਹ ਪਬਲਿਕ ਦੇ ਨੁਮਾਇੰਦੇ ਹੈ।
ਗੁਰੂ ਗੋਬਿੰਦ ਸਿੰਘ ਜੀ ਔਰ ਸਾਡੇ Punjab ਦੇ ਵਿੱਚ ਅੱਜ ਤੱਕ ਕਿਸੇ ਨੇ, ਉਹਨਾਂ ਨੇ ਹਰ ਸਮਾਜ ਦੀ ਰੱਖਿਆ ਤੇ ਧਰਮ ਲਈ ਆਪਣੇ ਜਾਨ ਔਰ ਆਪਣੇ ਪਰਿਵਾਰ ਦੀ ਰੱਖਿਆ ਕੀਤੀ, ਨਾ ਕਿ ਕਿਸੇ ਮਜਬੂਰ ਮਜਲੂਮ ਤੇ ਅਤਿਆਚਾਰ ਕੀਤਾ। ਪਰ ਇਸ ਬੰਦੇ ਨੇ ਜੋ ਕੀਤਾ ਉਹ ਗਲਤ ਕੀਤਾ।
ਠੀਕ ਹੈ, ਠੀਕ ਹੈ ਜੀ।